ਸਤਿ ਸ਼੍ਰੀ ਅਕਾਲ ਦੇਸ਼ ਵਾਸੀਓ, ਮੈਂ ਤੁਹਾਡਾ ਭਰਾ ਨੀਟੂ ਸ਼ਟਰਾਂ ਵਾਲਾ। ਅੱਜ budget ਪੇਸ਼ ਹੋਇਆ ਹੈ। Budget ਦੇ ਵਿੱਚ ਜੋ ਚੀਜ਼ਾਂ ਸਾਨੂੰ ਨਹੀਂ ਚਾਹੀਦੀਆਂ, ਉਹ ਪਾਸ ਹੋਈਆਂ, ਪਰ ਆਪਾਂ ਆਪਣੇ ਪ੍ਰਧਾਨ ਮੰਤਰੀ ਅੱਗੇ ਅਪੀਲ ਕਰਦੇ ਹਾਂ, ਆਟਾ ਸਸਤਾ ਕਰੋ, ਸਬਜ਼ੀ ਸਸਤੀ ਕਰੋ, ਰਾਸ਼ਨ ਪਾਣੀ ਸਸਤਾ ਕਰੋ। ਜੋ ਚੀਜ਼ ਚਾਹੀਦੀ ਹੈ ਜਨਤਾ ਨੂੰ, ਉਹ ਚੀਜ਼ ਸਸਤੀ ਕਰੋ। ਜਿਸ ਚੀਜ਼ ਦਾ ਮਤਲਬ ਹੀ ਨਹੀਂ, ਉਸ ਚੀਜ਼ ਨੂੰ ਕਿੱਦਾਂ ਸਸਤਾ ਕਰਦੇ ਹੋ? ਮੈਨੂੰ ਕੋਈ ਸਮਝ ਨਹੀਂ ਆਈ, ਪਰ ਫਿਰ ਵੀ ਆਪਾਂ ਇਸ budget ਨੂੰ ਦੇਖਦੇ, ਮੌਕੇ ਨੂੰ ਦੇਖਦੇ, ਮਹਿੰਗਾਈ ਦੀ ਜਿਹੜੀ ਮਾਰ ਆ, ਉਹ ਸਾਡੇ ਗਰੀਬਾਂ ਉੱਤੇ ਹੈ। ਔਰ ਇਲੈਕਸ਼ਨ ਅਮੀਰ ਲੜਨ ਤੇ ਨਤੀਜਾ ਗਰੀਬਾਂ ਨੂੰ ਭੁਗਤਣਾ ਪੈ ਰਿਹਾ। ਇਹ ਵੱਡੇ ਵੱਡੇ ਨੇਤਾ, ਅਭਿਨੇਤਾ ਜਿਹੜੇ ਕੰਮ ਕਰ ਰਹੇ ਆ, ਉਹਨਾਂ ਨੂੰ ਮੈਂ ਅੱਗੇ ਅਪੀਲ ਇਹ ਕਰਨਾ ਚਾਹੁੰਦਾ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ, ਮੁੱਖ ਮੰਤਰੀ, MLA, MP ਔਰ ਰਾਸ਼ਟਰਪਤੀ ਸਾਹਿਬ ਸਾਡੇ ਔਰ ਕੌਂਸਲਰ, MLA ਸਾਹਿਬ ਕਿ ਪਲੀਜ਼ ਸਾਡੇ ਦੇਸ਼ ਚੋਂ ਮਹਿੰਗਾਈ ਦਾ ਕੁਝ ਸੋਚੋ। ਮਹਿੰਗਾਈ ਲੱਕ ਤੋੜ ਗਰੀਬਾਂ ਨੂੰ ਮਾਰੀ ਜਾਂਦੀ ਹੈ, ਗਰੀਬਾਂ ਦਾ ਖੂਨ ਨਿਚੋੜੀ ਜਾਂਦੀ ਹੈ। ਔਰ ਦੇਸ਼ ਦੇ ਪ੍ਰਧਾਨ ਮੰਤਰੀ, ਰਾਸ਼ਟਰਪਤੀ, MLA, MP ਔਰ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਾਂਗਾ ਮੈਂ ਕਿ ਰਜਿਸਟਰੀਆਂ ਖੋਲ੍ਹੀ ਜਾਣ ਔਰ ਕਾਰੋਬਾਰ ਲੋਕਾਂ ਦੇ ਚੱਲਦੇ ਰਹਿਣ, ਲੋਕਾਂ ਨੂੰ ਰੋਟੀ ਖਾਣ ਨੂੰ ਮਿਲੇ। ਕਾਰੋਬਾਰ ਦੇਸ਼ 'ਚ ਹੋਏਗਾ, ਤਰੱਕੀ ਹੋਏਗੀ, ਸਾਡੇ ਦੇਸ਼ ਦਾ ਤਰੱਕੀ, ਸਾਡੇ ਦੇਸ਼ ਦਾ ਭਵਿੱਖ ਬਣੇਗਾ। ਸਬਜ਼ੀਆਂ ਕਿੰਨੀਆਂ ਮਹਿੰਗੀਆਂ, ਆਟਾ ਕਿੰਨਾ, ਘਿਓ ਕਿੰਨਾ ਮਹਿੰਗਾ, ਤੇਲ ਕਿੰਨਾ ਮਹਿੰਗਾ। ਜੇ ਆਪਾਂ ਗੱਲ ਕਰੀਏ ਸਿਲੰਡਰ ਦੀ ਗੱਲ ਕਰੀਏ, ਸਿਲੰਡਰ ਕਿੰਨਾ ਮਹਿੰਗਾ। ਇਹਨਾਂ ਚੀਜ਼ਾਂ ਨੂੰ ਰੋਕਥਾਮ ਲਾਓ ਜੇ ਦੇਸ਼ ਨੂੰ ਬਚਾਉਣਾ, ਨਹੀਂ ਤੇ ਬਚਾਉਣਾ ਤੁਹਾਡੀ ਮਰਜ਼ੀ ਹੈ। ਇਹ ਦੇਸ਼ ਤੁਹਾਡੇ ਹੱਥ ਵਿੱਚ ਆ। ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ, ਜੇ ਕਿਤੇ ਸਾਨੂੰ ਵੀ ਮੌਕਾ ਮਿਲਿਆ 4 ਘੰਟੇ ਦਾ ਪ੍ਰਧਾਨ ਮੰਤਰੀ ਬਣਨ ਦਾ, ਤੇ ਮੇਰਾ ਸੁਪਨਾ ਸੱਚ ਹੋ ਜਾਏਗਾ। ਮੈਂ ਇੰਡੀਆ ਅਮੀਰ ਕਰ ਦੂੰਗਾ, ਭਾਰਤ ਦੇਸ਼ ਅਮੀਰ ਕਰਕੇ ਦਿਖਾਊਂਗਾ। ਮੈਂ ਤੁਹਾਡੇ ਨਾਲ ਇਸ ਗੱਲ ਦਾ ਵਾਅਦਾ ਲੈਨਾ।